ਇੱਕ ਹਮਸਫਰ ਚੰਗਾ, ਉਹਦੀ ਪਹਿਚਾਣ ਕੀ ਹੁੰਦੀ ਹੈ? ਆਪਾਂ ਕਹਿੰਦੇ ਨੇ ਵੀ ਮੇਰਾ ਹਮਸਫਰ, ਮੇਰੇ ਪਾਰਟਨਰ ਬਹੁਤ ਚੰਗੇ।
ਹਮਸਫਰ ਮੇਰਾ ਬਹੁਤ ਵਧੀਆ ਆ, ਸਮਝਣ ਵਾਲਾ ਆ, ਸੋਚ ਸਮਝ ਵਾਲਾ ਆ ਤੇ ਮੇਰੇ ਜਿਹੜੇ ਚਾਅ ਸਾਰੇ ਉਹਨਾਂ ਨੇ ਪੂਰੇ ਕੀਤੇ। ਪੜ੍ਹਾਇਆ ਮੈਨੂੰ, ਪਲੱਸ 2 ਮੇਰੇ ਹਸਬੈਂਡ ਨੇ ਕਰਵਾਈ, ਬਾਅਦ ਵਿੱਚ BA 'ਚ ਐਡਮਿਸ਼ਨ ਕਰਵਾਈ। ਜਿਹੜਾ ਇੱਕ ਚੰਗਾ ਹਮਸਫਰ ਆ ਨਾ, ਉਹ ਸਾਰੀ ਤਰ੍ਹਾਂ ਤੁਹਾਡੇ ਨਾਲ ਖੜਦਾ। ਜੇ ਤੁਸੀਂ ਗਲਤ ਆ ਨਾ, ਤਾਂ ਉਹ ਤੁਹਾਨੂੰ ਸਮਝਾਉਂਦਾ ਅੰਦਰ ਵੜ ਕੇ ਵੀ ਤੂੰ ਇੱਥੇ ਗਲਤ ਹੈ। ਤੇ ਮੈਨੂੰ ਲੱਗਦਾ ਮੈਂ ਜੋ ਵੀ ਆ ਉਹਨਾਂ ਦੀ ਬਦੌਲਤ ਅੱਜ। ਮੈਨੂੰ ਹਮਸਫਰ ਵਧੀਆ ਮਿਲਿਆ ਤੇ ਮੇਰੇ ਜਿਹੜੇ ਚਾਅ ਸਾਰੇ ਉਹਨਾਂ ਨੇ ਪੂਰੇ ਕੀਤੇ। ਮੈਨੂੰ ਤਾਂ ਉਸ ਟਾਈਮ ਤਾਂ ਮੈਨੂੰ ਅਕਲ ਹੀ ਨਹੀਂ ਸੀ ਵੀ ਜਦੋਂ ਵਿਆਹ ਹੋਇਆ 17 ਸਾਲ ਦੀ ਉਮਰ ਵਿੱਚ, ਤੇ ਪਰ ਉਹਨਾਂ ਨੇ ਪੜ੍ਹਾਇਆ ਮੈਨੂੰ, ਪਲੱਸ 2 ਮੇਰੇ ਹਸਬੈਂਡ ਨੇ ਕਰਵਾਈ, ਬਾਅਦ ਵਿੱਚ BA 'ਚ ਐਡਮਿਸ਼ਨ ਕਰਵਾਈ। ਮੇਰੀ ਬੇਟੀ ਹੋਣ ਵਾਲੀ ਹੋ ਗਈ ਤੇ ਫਿਰ ਮੈਂ BA ਵਿੱਚੇ ਛੱਡ ਦਿੱਤੀ। ਮੇਰੀ ਬੇਟੀ ਹੋ ਗਈ 18 ਸਾਲ ਦੀ ਉਮਰ 'ਚ, 19 ਸਾਲ ਦੀ ਉਮਰ 'ਚ ਮੇਰੇ ਬੇਟਾ ਹੋ ਗਿਆ। 19 ਸਾਲ ਦੀ ਉਮਰ 'ਚ ਮੈਂ ਆ ਕੇ ਬੱਚਿਆਂ ਤੋਂ ਫ੍ਰੀ ਹੋ ਗਈ ਸੀ। ਫਿਰ 20 ਸਾਲ ਦੀ ਉਮਰ ਵਿੱਚ ਮੈਂ ਆ ਕੇ ਆਪਣੇ ਸਟਿਚਿੰਗ ਸਿੱਖੀ, ਕੱਪੜੇ ਸਿੱਖੇ। ਮੈਨੂੰ ਫੈਸ਼ਨ ਡਿਜ਼ਾਈਨਰ ਦਾ ਮੇਰੇ ਹਸਬੈਂਡ ਨੇ ਕੋਰਸ ਕਰਵਾਇਆ। ਮੈਨੂੰ ਪਿੰਡ 'ਚ ਸਾਡੇ 4 ਪਿੰਡਾਂ ਦਾ ਸਾਂਝਾ ਚਨਗਰਾ ਸਕੂਲ ਹੈ, ਉਹਦੇ ਮੂਹਰੇ ਸਟੇਸ਼ਨਰੀ ਤੇ ਮਨਿਆਰੀ ਦੀ ਦੁਕਾਨ ਪਾ ਕੇ ਦਿੱਤੀ।
ਠੀਕ ਹੈ,
ਮੈਂ ਪਿੰਡ ਦੇ ਪ੍ਰਾਇਮਰੀ ਸਕੂਲ 'ਚ ਪੜ੍ਹਾਇਆ, ਮੈਂ ਬੰਗਾ ਸਕੂਲ ਦੇ ਪ੍ਰਾਈਵੇਟ ਸਕੂਲ 'ਚ ਪੜ੍ਹਾਇਆ, ਬੱਚਿਆਂ ਨੂੰ ਗੇਮਾਂ ਕਰਾਉਂਦੀ ਸੀ। ਮੈਂ ਆਪ ਜ਼ਿਲ੍ਹਾ ਲੈਵਲ, ਪੰਜਾਬ ਲੈਵਲ 'ਤੇ ਖੇਲੀ ਹੋਈ ਹਾਂ। ਤੇ ਫਿਰ ਉਸ ਤੋਂ ਬਾਅਦ ਬੈਂਕ 'ਚ ਨੌਕਰੀ ਕੀਤੀ ਮੈਂ 9 ਸਾਲ। ਮੇਰਾ ਬੈਂਕ 'ਚ ਸੂਤ ਆ ਗਿਆ। ਫਿਰ ਬੈਂਕ 'ਚ ਨੌਕਰੀ ਕਰਦੀ ਕਰਦੀ ਮੇਰਾ ਸਬੱਬ ਇੱਧਰ ਬਣਿਆ। ਮੇਰੇ ਹਸਬੈਂਡ ਦੇ ਦੋਸਤ ਸੀ ਡਾਕਟਰ ਕੰਮੀ ਧਾਲੀਵਾਲ, ਉਹ ਮੈਨੂੰ ਇਸ ਲਾਈਨ ਵਿੱਚ ਲੈ ਕੇ ਆਏ। ਤੇ ਫਿਰ ਇੱਧਰ ਪੈਸੇ ਵਧੀਆ ਬਣਨ ਲੱਗ ਪਏ, ਬੰਦੇ ਨੂੰ ਲਾਲਚ ਨਹੀਂ ਹੋ ਜਾਂਦਾ। ਫਿਰ ਬੈਂਕ ਵਿੱਚ ਪ੍ਰਾਈਵੇਟ ਜੋਬ ਸੀ, 24-25 ਹਜ਼ਾਰ ਮਿਲਦਾ ਸੀ, ਤੇ ਫਿਰ ਇੱਧਰ ਵਧੀਆ ਪੈਸੇ ਬਣਨ ਲੱਗ ਪਏ। ਫਿਰ ਮੈਂ 9 ਸਾਲ ਬਾਅਦ ਬੈਂਕ ਦੀ ਜੋਬ ਛੱਡ ਦਿੱਤੀ। ਸਰਪੰਚੀ ਟਾਈਮ ਮੈਂ ਪ੍ਰਾਈਵੇਟ ਜੋਬ ਕਰਦੀ ਰਹੀ ਹਾਂ।
ਕਿੰਨੇ ਸਾਲ ਦੇ ਸੀ ਜਦੋਂ ਸਰਪੰਚੀ ਹੱਥ ਆ ਗਈ ਸੀ?
ਮੈਂ 26 ਸਾਲ ਦੀ।
26 ਸਾਲ ਦੀ।
ਜੀ।
ਤੇ ਤੁਹਾਨੂੰ ਲੱਗਦਾ ਵੀ ਯੰਗ ਸਰਪੰਚ ਹੋਣੇ ਚਾਹੀਦੇ ਨੇ?
ਜੀ ਬਿਲਕੁਲ।
ਉਹਨਾਂ ਦੀ ਸੋਚਣ ਦੇ ਵਿੱਚ ਤੇ ਨੌਜਵਾਨ ਆਪਣਾ ਜਿਹੜੇ ਬਜ਼ੁਰਗ ਸਰਪੰਚ ਹੁੰਦੇ ਨੇ, ਸੋਚਣ 'ਚ ਫਰਕ ਹੁੰਦਾ?
ਹਾਂ, ਯੰਗ ਜਨਰੇਸ਼ਨ ਨੂੰ ਅੱਗੇ ਆਉਣਾ ਚਾਹੀਦਾ।
ਕੀ ਫਰਕ ਹੁੰਦਾ? ਕਿਉਂਕਿ ਤੁਸੀਂ ਸਰਪੰਚ ਰਹੇ ਹੋ ਯੰਗ ਮੈਨੂੰ ਲੱਗਦਾ ਕਿਉਂਕਿ ਆਪਾਂ ਅਕਸਰ ਬਜ਼ੁਰਗਾਂ ਦੇ ਮੂੰਹੋਂ ਸੁਣਿਆ ਕਿ ਜਵਾਨੀ ਦਾ ਜੋਸ਼ ਤੇ ਬਜ਼ੁਰਗਾਂ ਦਾ ਹੋਸ਼, ਯਾਨੀ ਉਹਨਾਂ ਦਾ ਐਕਸਪੀਰੀਅੰਸ ਉਹ ਜ਼ਿਆਦਾ ਮੈਟਰ ਕਰਦਾ।
ਜੀ। ਜੀ ਜੀ ਬਿਲਕੁਲ।
ਤਾਂ ਛੋਟੇ ਸਰਪੰਚਾਂ ਦਾ ਕੀ ਫਾਇਦਾ ਉਮਰ ਵਾਲਿਆਂ ਦਾ?
ਸੋਚ ਦਾ ਬੜਾ ਫਰਕ ਹੈ। ਜਿੱਦਾਂ ਕਹਿੰਦੇ ਡਿਜੀਟਲ ਹੋ ਗਿਆ ਸਾਰਾ ਕੁਛ, ਹੈ ਨਾ। ਤੇ ਜਿਹੜੇ ਮੁੰਡੇ ਕੁੜੀਆਂ ਸਰਪੰਚ ਨਵੇਂ ਬਣਨਗੇ, ਨਵੀਂ ਏਜ ਦੇ, ਮੇਰੇ ਹਿਸਾਬ ਨਾਲ ਉਹ ਪੰਜਾਬ ਨੂੰ, ਪੰਜਾਬ ਦੇ ਪਿੰਡਾਂ ਨੂੰ ਉਹ ਇੱਥੋਂ ਤੋਂ ਇੱਥੇ ਲੈ ਕੇ ਜਾਣਗੇ। ਬਣਨਾ ਚਾਹੀਦਾ, ਇਹ ਵੀ ਤਜਰਬਾ ਬੱਚਿਆਂ ਨੂੰ ਦੇਖਣਾ ਚਾਹੀਦਾ।
ਬਿਲਕੁਲ ਬਿਲਕੁਲ, ਆਉਣਾ ਚਾਹੀਦਾ ਮੂਹਰੇ।
ਬਿਲਕੁਲ ਆਉਣਾ ਚਾਹੀਦਾ ਬਿਲਕੁਲ ਆਉਣਾ ਚਾਹੀਦਾ।
ਇਸ ਖੇਤਰ 'ਚ ਹੋਣਾ ਚਾਹੀਦਾ।
ਇਹ ਕਹਿੰਦੇ ਬੁੜਿਆਂ ਦਾ ਹੀ ਕੰਮ ਆ, ਰਾਜਨੀਤੀ ਵਿੱਚ ਜ਼ਿਆਦਾ ਬੁੜਾ ਹੀ ਆ, ਤੁਸੀਂ ਵੀ ਦੇਖ ਲਓ।
ਹਾਂਜੀ।
ਪਰ ਅੱਜ ਕੱਲ੍ਹ ਟਾਈਮ ਜਿਹੜਾ ਚੇਂਜ ਹੋ ਗਿਆ, ਬੱਚਿਆਂ ਨੂੰ ਅੱਗੇ ਹੋਣਾ ਚਾਹੀਦਾ।
ਮੈਂ ਪਿੰਡ ਦੇ ਆਪਣੇ ਦੀ ਦੂਜੀ ਮਹਿਲਾ ਸਰਪੰਚ ਸੀ। ਮੇਰੇ ਤੋਂ ਪਹਿਲਾਂ ਇੱਕ ਸਰਪੰਚ ਹੋਰ ਸੀ, ਹਾਂ, ਰਹਿ ਚੁੱਕੀ ਸੀ।
ਰਹਿ ਚੁੱਕੀ ਸੀ। ਅੱਛਾ,
ਮੈਂ ਮਹਿਲਾ ਸਰਪੰਚ ਦੂਜੀ ਸੀ।
ਦੂਜੀ ਸੀ।
ਅਤੇ ਲੋਕ ਸਾਡੇ ਘਰ ਆ ਗਏ। ਸਾਡੇ ਪਿੰਡ 'ਚ ਜਿਹਨੇ BA ਕੀਤੀ ਹੋਈ ਸੀ ਉਹ ਗੌਰਮੈਂਟ ਜੋਬ 'ਤੇ ਸੀ, +2 ਮੈਂ ਹੀ ਕੀਤੀ ਹੋਈ ਸੀ। ਅਤੇ ਉਹ ਮੇਰੇ ਘਰ ਆਉਣ ਅਤੇ ਮੇਰੀ ਸੱਸ ਕਹਿੰਦੀ ਬਈ ਰਹਿਣ ਦਿਓ, ਮੇਰੀ ਨੂੰਹ ਤਾਂ ਕਮਲੀ ਰਮਲੀ ਜਿਹੀ ਆ, ਵੀ ਇਹ ਤਾਂ ਹੱਸਦੀ ਰਹਿੰਦੀ ਆ।
ਅੱਛਾ।
ਅਤੇ ਮੇਰੇ ਹਸਬੈਂਡ ਕਹਿੰਦੇ ਨਹੀਂ, ਜੇ ਪਿੰਡ ਨੇ ਕਿਹਾ, ਪਿੰਡ ਦੇ ਆ ਰਹੇ ਆ ਲੋਕ ਇਕੱਠੇ ਹੋ ਕੇ, ਤਾਂ ਆਪਾਂ ਸਰਪੰਚ ਬਣਾਉਣਾ।
ਹੂੰ ਹੂੰ
ਅਤੇ ਬਸ ਲੋਕਾਂ ਦੀ ਜ਼ਬਾਨ 'ਤੇ ਫੁੱਲ ਚੜ੍ਹਾ ਤੇ ਅਤੇ ਸਰਪੰਚੀ ਦਾ ਨਜ਼ਾਰਾ ਦੇਖਿਆ।
ਹੂੰ ਹੂੰ। ਅੱਛਾ ਭੈਣੇ, ਚੰਗਾ ਹਮਸਫਰ, ਤੁਹਾਡਾ 17 ਸਾਲ ਦੀ ਉਮਰ ਦੇ ਵਿੱਚ ਵਿਆਹ ਹੋਇਆ, ਤੁਹਾਡੇ ਹਸਬੈਂਡ ਵੀ ਚਲੋ ਡਰਾਈਵਰੀ ਲਾਈਨ ਦੇ ਵਿੱਚ ਸੀਗੇ, ਹੁਣ ਵੀ ਉਹ ਇਸੇ ਲਾਈਨ ਨੂੰ ਕੰਟੀਨਿਊ ਕਰ ਰਹੇ ਨੇ।
ਜੀ। ਜੀ, ਜੀ।
ਤਾਂ ਇੱਕ ਹਮਸਫਰ ਚੰਗਾ, ਉਹਦੀ ਪਹਿਚਾਣ ਕੀ ਹੁੰਦੀ ਹੈ? ਆਪਾਂ ਕਹਿੰਦੇ ਨੇ ਵੀ ਮੇਰਾ ਹਮਸਫਰ, ਮੇਰੇ ਪਾਰਟਨਰ ਬਹੁਤ ਚੰਗੇ ਨੇ, ਹਰ ਇੱਕ ਬੰਦਾ ਕਹਿੰਦਾ, ਪਰ ਇਹਦੀ ਪਰਿਭਾਸ਼ਾ ਕੀ ਹੈ? ਕੀ ਪੁਆਇੰਟਸ ਹੁੰਦੇ ਨੇ ਵੀ ਆਹ ਪੁਆਇੰਟਸ ਨੇ ਨਾ, ਇਹ ਪੁਆਇੰਟਸ ਨੇ ਮੇਰੇ ਹਮਸਫਰ ਨੂੰ ਬਾਕੀਆਂ ਤੋਂ ਅੱਡ ਬਣਾਇਆ ਹੋਇਆ?
ਰਿਸ਼ਤਿਆਂ ਨੂੰ ਜੋੜ ਕੇ ਰੱਖਣਾ। ਮੇਰੇ ਹਸਬੈਂਡ ਨੇ ਕਦੀ ਵੀ ਫਰਕ ਨਹੀਂ ਕੀਤਾ ਕਿ ਇਹ ਮੇਰੀ ਜਨਾਨੀ ਦੇ ਭੈਣ ਭਾਈ ਆ ਅਤੇ ਆਹ ਮੇਰੇ ਭੈਣ ਭਾਈ ਆ। ਉਹਨਾਂ ਦੇ ਮੂੰਹੋਂ ਮੈਂ ਕਦੀ ਸੁਣਿਆ ਹੀ ਨਹੀਂ। ਉਹਨੇ ਰਿਸ਼ਤਿਆਂ ਨੂੰ ਇੱਕ ਮਾਲਾ ਦੀ ਤਰ੍ਹਾਂ ਪਰੋ ਕੇ ਰੱਖਿਆ ਹੋਇਆ ਹੈ, ਆਪਣੇ ਵੱਲ ਦੇ ਪਾਸੇ ਵੀ ਅਤੇ ਮੇਰੇ ਵੱਲ ਦੇ ਪਾਸੇ ਵੀ। ਮੇਰੀਆਂ ਭੈਣਾਂ ਦੇ ਸਾਰੇ ਰਿਸ਼ਤੇ, ਮੇਰੀਆਂ ਚਾਰ ਭੈਣਾਂ, ਸਾਰਿਆਂ ਦੇ ਰਿਸ਼ਤੇ ਮੈਂ ਕੀਤੇ ਆ।
ਹੂੰ
ਮੇਰੇ ਹਸਬੈਂਡ ਨੇ ਮੇਰਾ ਸਾਥ ਦਿੱਤਾ ਔਰ ਹਸਬੈਂਡ ਸਾਈਡ ਸਾਰੇ ਰਿਸ਼ਤੇ ਅਸੀਂ ਦੋਹਾਂ ਨੇ ਕੀਤੇ ਆ, ਉਹਦੇ ਵਿੱਚ ਮੈਂ ਬਰੋਬਰ ਸਾਥ ਦਿੱਤਾ। ਨਨਾਣ ਦੀ ਕੁੜੀ ਦਾ ਰਿਸ਼ਤਾ, ਜੇਠ ਦੀ ਕੁੜੀ ਦਾ ਰਿਸ਼ਤਾ, ਦਿਓਰ ਦਾ ਰਿਸ਼ਤਾ, ਸਹੁਰੇ ਪਤਿਓਰੇ ਦੇ ਪੋਤਿਆਂ ਪੜੋਤਿਆਂ ਦੇ ਰਿਸ਼ਤੇ ਮੈਂ ਕੀਤੇ ਆ।
ਹੂੰ।
ਮਤਲਬ ਕਿ ਜਿਹੜਾ ਇੱਕ ਚੰਗਾ ਹਮਸਫਰ ਆ ਨਾ, ਉਹ ਸਾਰੀ ਤਰ੍ਹਾਂ ਤੁਹਾਡੇ ਨਾਲ ਖੜਦਾ। ਜੇ ਤੁਸੀਂ ਗਲਤ ਆ ਨਾ, ਤਾਂ ਉਹ ਤੁਹਾਨੂੰ ਸਮਝਾਉਂਦਾ ਅੰਦਰ ਵੜ ਕੇ ਵੀ ਤੂੰ ਇੱਥੇ ਗਲਤ ਹੈ। ਐ ਨਹੀਂ ਵੀ ਚਾਰ ਲੋਕਾਂ 'ਚ ਤੁਹਾਡੀ ਬੇਇੱਜ਼ਤੀ ਕਰੂਗਾ ਵੀ ਤੈਨੂੰ ਪਤਾ ਨਹੀਂ ਲੱਗਾ ਵੀ ਉੱਥੇ ਆਹ ਕੁਛ ਕਰਨਾ ਸੀ ਤਾਂ ਆਹ ਕਰ ਤੂੰ ਬੋਲ ਕੇ ਆਈ ਆ।